ਜਿਹੜਾ ਇਸ ਲੱਗਿਆ ਸੀਗਾ, ਜਿਸ ਬੰਨ ਨੂੰ ਮੁਰੰਮਤ ਕਰਨ ਲਈ, ਇਸ ਬੰਨ ਨੂੰ ਬੰਨਣ ਵਾਸਤੇ ਇਸ ਟਰੈਕਟਰ ਜਿਹੜੇ ਇੱਕੀ ਟਰੈਕਟਰ ਸਰਹਾਲੀ ਵਾਲੇ ਸੰਤ ਰਵਿਦਾਸ ਵੱਲੋਂ ਅੱਜ ਸੰਗਤਾਂ ਨੂੰ ਇਹ ਟਰੈਕਟਰ ਜਿਹੜੇ ਆ ਉਹ ਭੇਟ ਕੀਤੇ ਜਾ ਰਹੇ ਨੇ। ਮਨਕੀਰਤ ਔਲਖ ਦੀ ਟੀਮ ਵੱਲੋਂ ਇਹ ਬੰਨ੍ਹ ਤੁਹਾਨੂੰ ਦੱਸ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਅਸੀਂ ਕਿਹਾ ਸੀ ਵੀ ਆਪਾਂ ਸੇਵਾ ਪੰਜਾਬ ਦੇ ਪੋਤੀ ਪੰਜਾਬ ਲਈ ਬਹੁਤ ਨੇ, ਠੀਕ ਆ। ਸੋ ਅਸੀਂ ਆ ਹੁਣ ਮੈਨੂੰ ਲੱਗਦਾ ਵੀਹ ਟਰੈਕਟਰ ਪਹਿਲਾਂ ਸੀ, ਇੱਕੀ ਹੁਣ ਆ ਗਏ, ਇਕਤਾਲੀ ਟਰੈਕਟਰ ਆ ਗਏ, ਠੀਕ ਆ। ਤੇ ਮੈਂ ਆਹੀ ਕਹਿਣਾ ਵੀ ਜਿਵੇਂ ਮਨਕੀਰਤ ਔਲਖ ਟੀਮ, ਸਾਡੀ ਟੀਮ, ਸਾਡੇ ਭਰਾ ਸੇਵਾ ਕਰ ਰਹੇ ਨੇ, ਹੋਰ ਵੀ ਜਿਹੜੇ ਤੁਹਾਡੇ ਮਾਧਿਅਮ ਰਾਹੀਂ ਸਾਨੂੰ ਵੇਖ ਰਹੇ ਆ, ਅੱਜ ਪੰਜਾਬ ਨੂੰ ਲੋੜ ਆ, ਪਲੀਜ਼ ਆਪਦੇ ਘਰਾਂ 'ਚ ਨਾ ਬਹੋ, ਪੰਜਾਬ ਲਈ ਆਓ, ਜਿੰਨਾ ਨਾਲ ਖੜਿਆ ਜਾ ਸਕੇ। ਅੱਜ ਦਾ ਇਹ ਟਾਈਮ ਆ, ਪੰਜਾਬ ਨੂੰ ਲੋੜ ਆ ਆਪਦੇ ਪੰਜਾਬੀਆਂ ਦੀ, ਠੀਕ ਆ। ਮੈਂ ਪਹਿਲਾਂ ਵੀ ਕਿਹਾ ਸੀ ਜਿਹੜੇ ਬਾਹਰ ਨੇ ਫਲਾਈਟ ਕਰਾ ਕੇ ਆਓ ਕਿਵੇਂ ਮਰਜ਼ੀ, ਅੱਜ ਆਪਾਂ ਆਪਦੇ ਭਰਾਵਾਂ ਨਾਲ ਰਲ ਕੇ ਖੜੀਏ। ਬਾਕੀ ਬੜੀ ਖੁਸ਼ੀ ਹੋਈ ਕਾਰ ਸੇਵਾ ਵਾਲੇ ਸੰਤ ਆ ਸਾਰੇ, ਤੁਸੀਂ ਕੈਮਰੇ ਇੱਧਰ ਨੂੰ ਕਰ ਦਿਓ, ਆ ਪਤਾ ਲੱਗ ਜੂਗਾ ਕੀ ਆ।
ਹੂੰ
ਦੇਖੋ ਬੰਨ, ਠੀਕ ਆ, ਉਹ ਦੇਖੋ ਜੀ ਸਾਰੇ ਮੋਟਰਾਂ ਮੋਟਰਾਂ ਰਹਿ ਗਈਆਂ ਕੱਲੇ ਕੱਲੀਆਂ, ਠੀਕ ਆ।
ਹੂੰ ਦਿਖਾ ਦਿੱਤਾ ਜੀ।
ਜ਼ਮੀਨਾਂ ਪੰਜ ਪੰਜ ਫੁੱਟ ਰੇਤਾ, ਪੰਜ ਪੰਜ ਫੁੱਟ ਰੇਤਾ ਆ ਚੁੱਕਿਆ। ਸੋ ਟਰੈਕਟਰਾਂ ਦੀ ਸੇਵਾ ਜਿਹੜੀ ਅਸੀਂ ਕੀਤੀ ਆ, ਇਹਦੇ ਨਾਲ ਕੀ ਆ, ਅਸੀਂ ਟਰੈਕਟਰ ਕਾਰ ਸੇਵਾ ਵਾਲੇ ਸੰਤਾਂ ਨੂੰ ਦੇ ਰਹੇ ਆ। ਪਹਿਲਾਂ ਆਪਣਾ ਗਲੋਬਲ ਸਿੱਖ ਵਾਲਿਆਂ ਨੂੰ ਦਿੱਤੇ ਸੀ, ਹੁਣ ਕਾਰ ਸੇਵਾ ਵਾਲੇ ਸੰਤਾਂ ਨੂੰ ਦੇ ਰਹੇ ਆ। ਕਾਰ ਸੇਵਾ ਵਾਲੇ ਅੱਜ ਅਸੀਂ ਹੁੰਦਲ ਸਾਹਿਬ ਅੱਜ ਵੀਹ ਟਰੈਕਟਰ ਦੇ ਕੇ ਜਾ ਰਹੇ ਆ। ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਠੀਕ ਆ, ਸਰਹਾਲੀ ਵਾਲੇ।
ਹਾਕਮ ਸਿੰਘ
ਅੱਜ ਆਪਾਂ ਇੱਕੀ ਟਰੈਕਟਰ ਦੀ ਸੇਵਾ, ਭਲਵਾਨ ਜੀ ਇੱਕ ਟਰੈਕਟਰ ਆਪਾਂ ਕਿੱਥੇ ਦਿੱਤਾ?
ਫਿਰੋਜ਼ਪੁਰ। ਵਜੀਦ ਪਰ
ਵਜੀ ਵਜੀਦਪੁਰ ਵਜੀਦਪੁਰ ਵਾਲੇ ਬਾਬਿਆਂ ਨੇ ਪਿਛਲੀ ਵਾਰੀ ਸੀ ਇਹਨਾਂ ਨੂੰ ਦਸ ਟਰੈਕਟਰ ਕਹੇ ਸੀ, ਉਹਨਾਂ ਨੇ ਆਖਿਆ ਬੇਟਾ ਸਾਨੂੰ ਇੱਕ ਟਰੈਕਟਰ ਪਹੁੰਚਾ ਦਿਓ। ਸੋ ਇੱਕ ਟਰੈਕਟਰ ਉੱਥੇ ਆ। ਅੱਜ ਜਿਹੜੇ ਵੀਹ ਟਰੈਕਟਰ ਆ ਵੀਰੇ, ਇਹਨਾਂ 'ਚ ਦਸ ਟਰੈਕਟਰ ਆਪਣੇ ਬਾਬਿਆਂ ਕੋਲ ਹੀ ਰਹਿਣਗੇ, ਸਰਹਾਲੀ ਵਾਲੇ ਸੰਤਾਂ ਕੋਲ ਹੀ ਰਹਿਣਗੇ।
ਸਰਹਾਲੀ ਵਾਲੇ
ਜਿਹੜੇ ਦਸ ਟਰੈਕਟਰ ਨੇ, ਇਹ ਕੀ ਹੋਊਗਾ, ਜਿਹੜੇ ਇਹ ਜਿੰਨਾ ਟਾਈਮ ਪੈਲੀਆਂ 'ਚ ਬਾਬੇ ਯੂਜ਼ ਕਰ ਰਹੇ ਨੇ, ਮਹੀਨਾ, ਦੋ ਮਹੀਨੇ, ਛੇ ਮਹੀਨੇ, ਤੁਹਾਨੂੰ ਜ਼ਿਆਦਾ ਪਤਾ ਹੋਣਾ ਕਿੰਨਾ ਟਾਈਮ ਯੂਜ਼ ਹੋਊਗਾ, ਜਿੰਨਾ ਟਾਈਮ ਵੀ ਯੂਜ਼ ਹੋਊਗਾ ਓਨਾ ਟਾਈਮ ਬਾਬਿਆਂ ਕੋਲ।
ਜਿੰਨਾ ਚਿਰ ਵੀ ਕਲੀਅਰ ਹੋ ਜਾਊਗਾ ਸਰ ਕਲੀਅਰ। ਹਾਂ,
ਉਦੋਂ ਬਾਅਦ ਜਿਹੜੇ ਜ਼ਿਆਦਾ ਨੁਕਸਾਨ ਹੋਇਆ ਨਾ, ਜਿਵੇਂ ਆਪਾਂ ਜਿਹੜੇ ਵੀਡੀਓਜ਼ 'ਚ ਆਉਂਦਾ, ਜਿਹੜੇ ਵੀਡੀਓਜ਼ 'ਚ ਆਪਣੇ ਕੋਲ ਆਉਂਦੇ ਆ, ਇਹ ਕਿੱਥੇ ਕਿੱਥੇ ਟੁੱਟਿਆ ਸੀ ਟਰੈਕਟਰ?
ਟਰੈਕਟਰ ਰੁੜ ਗਿਆ,
ਇੱਕ
ਇੱਕ ਤਾਂ ਆਪਣੇ ਬਟਾਲੇ ਕੋਲ ਜਿਹੜਾ ਪਾਣੀ ਆ ਗਿਆ ਸੀ, ਉਹ ਲੰਗਰ ਲੈ ਕੇ ਜਾਂਦੇ ਤੇ
ਲੰਗਰ ਵਾਲਾ ਟਰੈਕਟਰ ਸੀ। ਜਿਨ੍ਹਾਂ ਜਿਨ੍ਹਾਂ ਦੇ ਵੀ ਟਰੈਕਟਰਾਂ ਦੀ ਆਪਾਂ ਐਡ ਆ, ਜਿਹੜੇ
ਨੁਕਸਾਨ ਹੋਇਆ ਜਿਹਨਾਂ ਦਾ,
ਨੁਕਸਾਨ
ਨੁਕਸਾਨ ਆ, ਬਾਕੀ ਦਸ ਟਰੈਕਟਰ ਇਹ ਉਹਨੂੰ ਇਹ ਉਹਨਾਂ ਨੂੰ
ਉਹਨਾਂ ਨੂੰ
ਦਿੱਤੇ ਜਾਣਗੇ।
ਉਹ ਉਹ ਅਸੀਂ ਉਹ ਵੈਰੀਫਾਈ ਜੀ ਉਹਨਾਂ ਦੇ ਆ।
ਲਿਸਟ।
ਦਸ ਟਰੈਕਟਰ ਮੰਨ ਲਓ ਸੰਗਤ ਦੇ ਆ, ਠੀਕ ਆ ਜੀ। ਤੇ ਉਦੋਂ ਬਾਅਦ ਮੰਨ ਲਓ ਇਨ ਫਿਊਚਰ ਇਹਨਾਂ ਦੀ ਜਿੰਨੀ ਵੀ ਟਰੈਕਟਰਾਂ ਦੀ ਲਾਈਫ ਹੈਗੀ ਆ। ਤੁਸੀਂ ਸਾਧ ਸੰਗਤ ਜੀ ਸੰਤਾਂ ਕੋਲ ਆਓ, ਜਿੰਨੇ ਆਪਦਾ ਜਿਹੜਾ ਵੱਡਾ ਜ਼ਿਮੀਂਦਾਰ ਆ ਉਹਨਾਂ ਕੋਲ ਤਾਂ ਹੈਗਾ ਸਾਧਨ ਹਨਾ, ਜਿਹੜੇ ਨਿੱਕੇ ਜ਼ਿਮੀਂਦਾਰ ਨੇ ਉਹ ਸੰਤਾਂ ਮਹਾਂਪੁਰਸ਼ਾਂ ਤੋਂ ਟਰੈਕਟਰ ਲੈ ਕੇ ਜਾਓ। ਬਾਬਾ ਜੀ ਨੂੰ ਸਾਰੇ ਜਿੱਥੇ ਜਿੱਥੇ ਵੀ ਕਾਰ ਸੇਵਾ 'ਚ ਆਪਾਂ ਦੇ ਰਹੇ ਹਾਂ ਟਰੈਕਟਰ, ਹੱਥ ਜੋੜ ਕੇ ਮੈਂ ਇੱਕੋ ਗੱਲ ਕਹਿ ਰਿਹਾ, ਬਾਬਾ ਜੀ ਭਾਵੇਂ ਪੰਜ ਸਾਲ ਨੂੰ ਵੀ ਤੁਹਾਡੇ ਤੋਂ ਕੋਈ ਲੈ ਕੇ ਜਾਂਦਾ, ਵੀ ਤੁਸੀਂ ਤੇਲ ਦੀ ਸੇਵਾ, ਕਿਉਂ ਸੰਦੀਪ ਸਿੰਘ ਜੀ, ਤੇਲ ਦੀ ਸੇਵਾ ਵੀ ਕਾਰ ਸੇਵਾ ਵਾਲੇ ਜ਼ਿਮੀਂਦਾਰ ਦੀ ਆਪ ਕਰਦੇ।
ਹੂੰ ਠੀਕ।
ਤੇ ਬਾਬਿਆਂ ਨੇ ਆਹ ਚੀਜ਼ ਹਾਮੀ ਭਰੀ ਆ, ਕਿਉਂਕਿ ਬਾਬਿਆਂ ਨੇ ਆਖਿਆ ਸਾਰਾ ਕੁਝ ਹੀ ਸੰਗਤ ਦਾ, ਠੀਕ ਆ, ਤੇ ਇਹ ਤੋਂ ਖੁਸ਼ੀ ਵਾਲੀ ਗੱਲ ਕੋਈ ਨਹੀਂ।
ਹੂੰ
ਤੇ ਬਾਕੀ
ਇੱਕ ਘਰ ਰੁੜ ਗਿਆ ਸੀਗਾ, ਉਸ ਬਾਰੇ ਵੀ ਦੱਸ ਦਿਓ, ਨੀਂਹ ਪੱਥਰ ਰੱਖ ਕੇ ਤੁਸੀਂ।
ਜਿਹੜਾ ਹਾਂਜੀ ਇੱਕ ਘਰ ਰੁੜ ਗਿਆ ਸੀ, ਉਹਦਾ ਅੱਜ ਬਾਬਾ ਜੀ ਹੁਣਾਂ ਨੇ, ਉਹ ਵੀ ਦੋ ਬੱਚੀਆਂ ਯਾਰ, ਉਹ ਟਿੱਡੀ ਜੀ ਨੂੰ ਮੈਂ ਹੱਥਾਂ 'ਚ, ਕਿਉਂਕਿ ਹਾਂ ਹਨਾ ਉਹਦੇ ਟਿੱਡੀ ਨੂੰ ਮੈਂ ਹੱਥਾਂ 'ਚ, ਤੇ ਅੱਜ ਉਹਦਾ ਘਰ ਠੀਕ ਆ, ਬਹੁਤ ਖੁਸ਼ੀ ਵਾਲੀ ਗੱਲ।
ਹਾਂ,
ਤੇ ਅੱਜ ਮੇਰਾ ਜਨਮ ਦਿਨ, ਤੇ ਮੈਂ ਪਹਿਲਾਂ ਵੀ ਦੱਸਿਆ, ਅੱਜ ਤੋਂ ਚਾਰ ਦਿਨ ਪਹਿਲਾਂ ਮੇਰੇ ਫਾਦਰ ਸਾਹਿਬ ਦੇ ਦੀ ਨਿਗਾਹ ਚੱਲ ਗਈ ਸੀ, ਸ਼ੂਗਰ ਅਟੈਕ ਆ ਗਿਆ ਸੀ। ਤੇ ਜਿੱਦਣ ਰਾਜਵੀਰ ਵੀਰ ਵਾਲਾ ਕੰਮ ਹੁੰਦਾ, ਤੇ ਜਦੋਂ ਮੈਂ ਹਸਪੀਟਲ ਤੋਂ ਮੈਂ ਜਾਂਦਾ ਨਾ, ਇਹ ਮੇਰੀ ਵੀਡੀਓ ਵੀ ਆਉਂਦੀ ਆ, ਉਦੋਂ ਬਾਅਦ ਸਿੱਧਾ ਮੈਨੂੰ ਫੋਨ ਆਉਂਦਾ ਵੀ ਡੈਡੀ ਨੂੰ ਐ ਅਟੈਕ ਆ ਗਿਆ। ਤੇ ਅੱਜ ਦੇਖ ਲਓ, ਮੈਂ ਸਵੇਰੇ ਡੈਡੀ ਨੂੰ ਮਿਲ ਕੇ ਆਇਆ ਹਸਪਤਾਲ, ਮਿਲ ਕੇ ਮੈਂ ਨਿਕਲਿਆ ਤੇ ਅੱਜ ਗੁਰੂ ਨਾਨਕ ਦੇਵ ਜੀ ਦੀ ਹਨਾ ਪਵਿੱਤਰ ਧਰਤੀ ਤੇ ਮੈਂ ਪਹੁੰਚਿਆ। ਹਜੇ ਮੈਂ ਰਸਤੇ 'ਚ ਆਈ ਨਾ ਜਲੰਧਰ ਕੋਲ ਮੈਨੂੰ ਕੀਤੀ ਆ। ਸਭ ਬਸ ਚੜ੍ਹਦੀ ਕਲਾ ਰਵੇ।
ਬਾਕੀ ਸਾਡਾ ਭਰਾ ਵੀਰੇ ਸੁੱਖ
ਰਾਜਵੀਰ।
ਰਾਜਵੀਰ ਦਾ ਕੋਈ
ਹਾਂ
ਸ਼ਾਂਤ ਹੋ ਕੇ
ਹੋਇਆ ਗੱਲ ਹੋਈ
ਹਾਂ
ਸਹੀ ਹੋ ਕੇ ਆਪਣੇ ਘਰੇ ਆਵੇ।
ਹੈ?
ਉਹਦਾ ਪਤਾ ਕੀ ਆ, ਪਰਿਵਾਰ 'ਚ ਜਾਵੇ, ਇੱਕ ਬੇਟਾ ਹੈ ਇੱਕ ਬੇਟੀ ਆ, ਠੀਕ ਆ, ਇੱਕ ਬੰਦੇ ਬਿਨਾਂ ਪਰਿਵਾਰ 'ਚ ਕੁਛ ਨਹੀਂ, ਵੀ ਆਪਦੇ ਪਰਿਵਾਰ 'ਚ ਹੱਸਦਾ ਖੇਡਦਾ ਪਹੁੰਚੇ, ਬਸ ਸਾਰੇ ਜਾਣੇ ਅਰਦਾਸ ਕਰੋ, ਠੀਕ ਆ। ਬਾਕੀ ਮੇਰੀ ਡਾਕਟਰ ਸਾਹਿਬਾਂ ਨਾਲ ਗੱਲ ਹੋਈ ਸੀ, ਡਾਕਟਰ ਸਾਹਿਬ ਕਹਿੰਦੇ ਵੀ ਕ੍ਰਿਟੀਕਲ ਆ, ਪਰ ਦਵਾ ਤੋਂ ਹਨਾ, ਦਵਾਈ ਤੋਂ ਜਿਹੜੀ ਦਵਾ ਹਨਾ ਉਹ ਵੀ ਉਹ ਕਹਿੰਦਾ ਵੀ ਬਾਬਾ, ਕਿਉਂਕਿ ਸਟਿਲ ਉਵੇਂ ਹੀ ਆ ਹਜੇ, ਅੱਜ ਚਾਰ ਪੰਜ ਦਿਨ ਹੋ ਗਏ ਤੇ ਕੁਛ ਪਲੱਸ ਵੀ ਨਹੀਂ ਆ, ਕੁਛ ਨੈਗੇਟਿਵ ਵੀ ਨਹੀਂ ਆ, ਪਰ ਆਪਾਂ ਅਰਦਾਸ ਕਰੀਏ ਵੀ ਛੇਤੀ ਭਾਵੇਂ ਸਾਲ ਬੈੱਡ ਤੇ ਰਹਿ ਜੇ, ਦੋ ਸਾਲ ਰਹਿ ਜੇ, ਯਾਰ ਕੋਈ ਦਿੱਕਤ ਨਹੀਂ, ਪਰ ਆਪਦੇ ਘਰੇ ਆਵੇ, ਸਾਰੇ ਅਰਦਾਸ ਕਰੋ।
ਦੁਆ ਜ਼ਿਆਦਾ ਵੱਡੀ ਹੁੰਦੀ।
ਤੇ ਮੈਂ ਬਸ ਹੁਣ ਇੰਨਾ ਕਹਿ ਕੇ ਹੀ ਟਾਈਮ ਹੋ ਗਿਆ ਜੀ, ਸਾਢੇ ਤਿੰਨ ਵੱਜ ਗਏ ਆ, ਸਾਢੇ ਤਿੰਨ ਹੋ।
ਹਾਂਜੀ, ਤਿੰਨ ਚਾਲੀ।